ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਬਾਬਾ ਤਰਲੋਕ ਸਿੰਘ ਹੈੱਡ ਗ੍ਰੰਥੀ ਸਿੰਘ, ਜਿਨ੍ਹਾਂ ਨੇ ਪਿਛਲੇ ਤੇਈ ਸਾਲ ਤੋਂ ਲਗਾਤਾਰ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਮੀਰਾ ਸ਼ਾਹ ਨੂਰ ਖਾਈ ਫੇਮੇ ਕੀ ਗੁਰਦੁਆਰਾ ਸਾਹਿਬ ਵਿਖੇ ਹੈੱਡ ਗ੍ਰੰਥੀ ਸਿੰਘ ਵਜੋਂ ਸੇਵਾ ਕਰਦੇ ਆ ਰਹੇ ਨੇ, ਅੱਜ ਪਿੰਡ ਮੀਰਾ ਸ਼ਾਹ ਨੂਰ ਨਗਰ ਵਾਸੀ ਸੰਗਤਾਂ ਅਤੇ ਪਿੰਡ ਦੀ ਪੰਚਾਇਤ ਵੱਲੋਂ ਗ੍ਰੰਥੀ ਸਿੰਘ ਦਾ ਸਤਿਕਾਰ ਮੁੱਖ ਰੱਖਦੇ ਹੋਏ ਗ੍ਰੰਥੀ ਬਾਬਾ ਤਰਲੋਕ ਸਿੰਘ ਨੂੰ ਜ਼ਮੀਨ ਦਾਨ ਕਰਕੇ ਨਵੀਂ ਕੋਠੀ ਪਾ ਕੇ ਦਿੱਤੀ ਜਾ ਰਹੀ ਹੈ, ਜਿਸ ਦੀ ਅੱਜ ਨੀਂਹ ਰੱਖੀ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਰਪੰਚ ਬੀਬੀ ਕੁਲਦੀਪ ਕੌਰ ਭੁੱਲਰ ਅਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਅਹੁਦੇਦਾਰ ਅਤੇ ਨਗਰ ਵਾਸੀ ਸੰਗਤਾਂ ਨੇ ਦੱਸਿਆ ਕਿ ਅਸੀਂ ਇਹ ਕੋਠੀ ਬਾਬਾ ਤਰਲੋਕ ਸਿੰਘ ਨੂੰ ਸਾਰੇ ਨਗਰ ਵੱਲੋਂ ਗਿਫਟ ਦਿੱਤੀ ਹੈ ਅਤੇ ਇਹ ਕੋਠੀ ਬਾਬਾ ਤਰਲੋਕ ਸਿੰਘ ਦੇ ਨਾਮ ਹੋਵੇਗੀ ਅਤੇ ਇਸ ਕੋਠੀ ਦਾ ਮਾਲਕ ਬਾਬਾ ਤਰਲੋਕ ਸਿੰਘ ਅਤੇ ਇਸ ਦਾ ਸਮੂਹ ਪਰਿਵਾਰ ਹੋਵੇਗਾ। ਆਓ ਵੇਖਦੇ ਹਾਂ ਪੂਰੀ ਖਬਰ ਪਿੰਡ ਮੀਰਾ ਸ਼ਾਹ ਨੂਰ ਤੋਂ ਪੱਤਰਕਾਰ ਜਸਵੰਤ ਸਿੰਘ ਜੱਗਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਈ ਜੀ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਕਿ ਅੱਜ ਪਿੰਡ ਮੀਰਾ ਸ਼ਾਹ ਨੂਰ ਦੇ ਹੈਡ ਗ੍ਰੰਥੀ ਭਾਈ ਸਾਹਿਬ ਭਾਈ ਤਰਲੋਕ ਸਿੰਘ ਜੀ ਨੂੰ ਸੰਗਤਾਂ ਵੱਲੋਂ ਜ਼ਮੀਨ ਦਾਨ ਕਰਕੇ ਕੋਠੀ ਬਣਾਉਣ ਦੇ ਲਈ ਜੋ ਉਪਰਾਲਾ ਕੀਤਾ ਗਿਆ, ਉਸ ਦੇ ਵਿੱਚ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਹੈਡ ਗ੍ਰੰਥੀ ਗੁਰਦੁਆਰਾ ਜਾਮਨੀ ਸਾਹਿਬ ਵਜੀਦਪੁਰ ਤੋਂ ਪਹੁੰਚੇ ਹਨ। ਉਹਨਾਂ ਨਾਲ ਆਪਾਂ ਵਿਚਾਰ ਸਾਂਝੇ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪ ਆਪ ਪਹੁੰਚੇ ਹੋ ਨੀਂਹ ਪੱਥਰ ਰੱਖਣ ਦੇ ਲਈ, ਇਸ ਬਾਰੇ ਆਪ ਜੀ ਕੀ ਕਹਿਣਾ ਚਾਹੁੰਦੇ ਹੋ ਜੀ?
ਦਾਸ ਨੂੰ ਬੜੀ ਖੁਸ਼ੀ ਹੋਈ ਜਦੋਂ ਸਾਰੇ ਨਗਰ ਨੇ, ਜੋ ਨਗਰ ਮੀਰਾ ਸ਼ਾਹ ਨੂਰ ਫਿਰੋਜ਼ਪੁਰ ਦੇ ਅੰਦਰ ਜੋ ਸਾਰੀ ਪੰਚਾਇਤ ਨੇ, ਮੈਨੂੰ ਬੜੇ ਵਧੀਆ ਵਿਚਾਰ ਲੱਗੇ, ਸਾਰੀ ਪੰਚਾਇਤ ਦੀ ਬਹੁਤ ਵਧੀਆ ਸੋਚ ਹੈ। ਜੇ ਮੇਰੇ ਖਿਆਲ ਵੀ ਹਰੇਕ ਨਗਰ ਦੀ ਇਹ ਸੋਚ ਹੋਵੇ ਤੇ ਅੱਜ ਗ੍ਰੰਥੀ ਦਾ ਸਤਿਕਾਰ ਹੋਵੇ ਤੇ ਸਾਡੇ ਬੱਚੇ ਜਿਹੜੇ ਉਹ ਬਾਣੀ ਬਾਣੇ ਦੇ ਜ਼ਰੂਰ ਧਾਰਨੀ ਬਣਨ, ਨਹੀਂ ਤੇ ਆਪਾਂ ਗ੍ਰੰਥੀ ਸਿੰਘ ਹਰੇਕ ਪਿੰਡਾਂ 'ਚ ਰੱਖਦੇ ਹੀ ਨੇ, ਨਗਰ ਪੰਚਾਇਤਾਂ ਜਾਂ ਕਮੇਟੀਆਂ ਬਣੀਆਂ, ਤੇ ਜਿੰਨਾ ਚਿਰ ਤੇ ਗ੍ਰੰਥੀ ਸਿੰਘ ਕਰਦਾ ਸੇਵਾ ਗੁਰੂ ਘਰ ਦੇ ਅੰਦਰ, ਓਨਾ ਚਿਰ ਉਹਨੂੰ ਕੋਠੀ ਵੀ ਰਹਿਣ ਲਈ ਦਿੱਤੀ ਜਾਂਦੀ ਹੈ, ਚਲੋ ਖਾਣ ਪੀਣ ਵਾਸਤੇ ਵੀ ਉਹਦਾ ਪ੍ਰਬੰਧ ਸਾਰਾ ਕੀਤਾ ਜਾਂਦਾ ਹੈ। ਪਰ ਜਦੋਂ ਗ੍ਰੰਥੀ ਸਿੰਘ ਨੂੰ ਉਹ ਸੇਵਾ ਤੋਂ ਮੁਕਤ ਕਰ ਦਿੱਤਾ ਜਾਂਦਾ ਤੇ ਉਹ ਵਿਚਾਰਾ, ਕਿਉਂਕਿ ਉਹਨੇ ਤੇ ਉਸੇ ਪਿੰਡ ਹੀ ਰਹਿਣਾ ਹੁੰਦਾ ਜਿੱਥੇ ਸੇਵਾ ਕਰਦਾ ਹੈ, ਤੇ ਉਹਨੂੰ ਫਿਰ ਐਂ ਲੱਗਦਾ ਵੀ ਮੇਰਾ ਘਰ ਹੀ ਕੋਈ ਨਹੀਂ ਹੈਗਾ। ਪਰ ਇੱਥੇ ਇਸ ਨਗਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜੋ ਸਾਰੇ ਨਗਰ ਨੇ, ਜੋ ਇਸ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਲੋਕ ਸਿੰਘ ਜੀ ਤਕਰੀਬਨ ਉਹ ਇੱਕੀ ਬਾਈ ਸਾਲ ਤੋਂ ਇਸ ਨਗਰ 'ਚ ਸੇਵਾ ਕਰ ਰਹੇ ਨੇ, ਤੇ ਸਾਰੇ ਨਗਰ ਨੇ ਸੋਚਿਆ ਵੀ ਜੇ ਗ੍ਰੰਥੀ ਸਿੰਘ ਇੰਨਾ ਚਿਰ ਸਾਡੇ ਗੁਰੂ ਘਰ ਸੇਵਾ ਕਰ ਰਹੇ ਨੇ ਤੇ ਜਦੋਂ ਇਹ ਸੇਵਾ ਤੋਂ ਰਿਟਾਇਰ ਹੋਣਗੇ ਕੀ ਇਹ ਫਿਰ ਹੋਰ ਕਿਤੇ ਜਾ ਕੇ ਰਹਿਣਗੇ, ਕਿਉਂਕਿ ਇਹਨਾਂ ਦਾ ਸਰੀਰ ਵੀ ਉਸ ਸਮੇਂ ਫਿਰ ਕੋਈ ਕੰਮ ਧੰਦਾ ਕਰਨ ਜੋਗਾ ਨਹੀਂ ਹੋਏਗਾ। ਔਰ ਸਾਰੇ ਨਗਰ ਨੇ ਬੜੇ ਪਿਆਰ ਦੇ ਨਾਲ ਫਿਰ ਜੋ ਸਲਾਹ ਕਰਕੇ, ਜੋ ਸਾਰਿਆਂ ਨੇ ਮਤਾ ਪਾਸ ਕਰਕੇ ਤੇ ਗ੍ਰੰਥੀ ਸਿੰਘ ਨੂੰ ਜੋ ਇਹ ਨਵੀਂ ਜਗ੍ਹਾ ਬਖਸ਼ਿਸ਼ ਕੀਤੀ ਹੈ ਵੀ ਗ੍ਰੰਥੀ ਸਿੰਘ ਆਪਣਾ ਘਰ ਪਾ ਕੇ ਇੱਥੇ ਰਹਿਣ, ਤੇ ਜਦੋਂ ਸੇਵਾ ਮੁਕਤ ਵੀ ਹੋਣ ਵੀ ਇਹ ਘਰ ਉਹਨਾਂ ਦਾ ਹੀ ਹੋਏਗਾ, ਆਪ ਦਾ ਘਰ ਬਣਾ ਕੇ ਤੇ ਇੱਥੇ ਸਦਾ ਵਾਸਤੇ ਉਹ ਆਪ ਦਾ ਵਾਸਾ ਕਰ ਸਕਦੇ ਹੈ ਔਰ ਇਸ ਨਗਰ ਦੇ ਵਸੀਕ ਵਸਨੀਕ ਬਣ ਕੇ ਉਹ ਰਹਿਣ। ਬਹੁਤ ਵੱਡਾ ਉਪਰਾਲਾ ਜੀ, ਜੇ ਸਾਰੇ ਨਗਰ ਕਮੇਟੀਆਂ ਇਹ ਉਪਰਾਲਾ ਕਰਨ ਤੇ ਅੱਜ ਗ੍ਰੰਥੀ ਫਿਰ ਇਸ ਪਾਸਿਓਂ ਕੋਈ ਮੁੱਖ ਨਾ ਮੋੜੇ। ਅੱਜ ਇੱਕ ਤੇ ਗ੍ਰੰਥੀ ਦਾ ਅਸੀਂ ਸਤਿਕਾਰ ਨਹੀਂ ਕਰਦੇ ਹਾਂ, ਦੂਸਰਾ ਅਸੀਂ ਜਿਹੜੀਆਂ ਗ੍ਰੰਥੀ ਸਿੰਘ ਦੀਆਂ ਲੋੜਾਂ ਉਹ ਨਹੀਂ ਪੂਰੀਆਂ ਕਰਦੇ ਹਾਂ। ਪਰ ਇਸ ਨਗਰ ਦਾ ਬਹੁਤ ਵੱਡਾ ਉਪਰਾਲਾ ਹੈ ਜੀ। ਦਾਸ ਨੂੰ ਵਿਸ਼ੇਸ਼ ਤੌਰ ਤੇ ਸੱਦਿਆ ਗਿਆ, ਬਾਬਾ ਜੀ ਦੇ ਘਰ ਦੀ ਅੱਜ ਨੀਂਹ ਰੱਖੀ ਜਾ ਰਹੀ ਹੈ ਤੇ ਸਤਿਗੁਰੂ ਸਾਰੇ ਨਗਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿਹੜੀ ਇਹ ਸੋਚ, ਇਹ ਉਦਮ ਵਾਹਿਗੁਰੂ ਨੇ ਉਦਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੈ ਤੇ ਉਹ ਕਰਨਾ ਬਖਸ਼ਿਸ਼ ਕੀਤਾ ਹੈ। ਤੇ ਸਤਿਗੁਰੂ ਕਿਰਪਾ ਕਰਨ, ਬਾਬਾ ਜੀ ਨੂੰ ਵੀ ਤੰਦਰੁਸਤੀਆਂ ਬਖਸ਼ਿਸ਼ ਕਰਕੇ ਸੇਵਾਵਾਂ ਦੇ ਵਿੱਚ ਇਸ ਤਰ੍ਹਾਂ ਹੀ ਸਤਿਗੁਰੂ ਜੋੜ ਕੇ ਰੱਖਣ ਤੇ ਔਰ ਇਸ ਘਰ ਦੇ ਅੰਦਰ ਸਤਿਗੁਰੂ ਜੀ ਬਾਬਾ ਜੀ ਨੂੰ ਸਾਰੀਆਂ ਖੁਸ਼ੀਆਂ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਸਦਾ ਵਾਸਤੇ ਇਹ ਜਿਹੜੀ ਜ਼ਮੀਨ, ਇਹ ਨਹੀਂ ਹੈਗਾ ਵੀ ਜਿੰਨਾ ਚਿਰ ਬਾਬਾ ਸੇਵਾ ਕਰਨਗੇ ਬਾਬਾ ਜੀ ਗੁਰੂ ਘਰ ਦੇ ਅੰਦਰ ਓਨਾ ਚਿਰ ਹੀ ਇੱਥੇ ਰਹਿ ਸਕਦੇ ਆ, ਸਾਰੀ ਜ਼ਿੰਦਗੀ ਵਾਸਤੇ ਬਾਬਾ ਜੀ ਦਾ ਇਹ ਘਰ ਨਗਰ ਬਣਾ ਕੇ ਦੇ ਰਿਹਾ। ਸਤਿਗੁਰੂ ਕਿਰਪਾ ਕਰਨ, ਸਾਰੇ ਨਗਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮੀਰਾ ਸ਼ਾਹ ਨੂਰ ਦੀ ਸਮੂਹ ਸੰਗਤ ਵੱਲੋਂ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਤਰਲੋਕ ਸਿੰਘ ਜੀ ਨੂੰ ਨਵੀਂ ਕੋਠੀ ਬਣਵਾ ਕੇ ਦੇਣ ਲੱਗੇ ਹਨ, ਜਿਹਦਾ ਨੀਂਹ ਪੱਥਰ ਰੱਖਣਾ ਹੈ। ਆਓ ਆਪਾਂ ਵਿਚਾਰ ਜਾਣਦੇ ਹਾਂ ਭਾਈ ਤਰਲੋਕ ਸਿੰਘ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲੋਂ ਸੰਗਤ ਦਾ ਮੀਰਾ ਸ਼ਾਹ ਨੂਰ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਦਾਸ ਇੱਥੋਂ ਦਾ ਹੈੱਡ ਗ੍ਰੰਥੀ ਤਰਲੋਕ ਸਿੰਘ ਸੇਵਾ ਕਰ ਰਿਹਾ ਵੀ ਬਾਈ ਸਾਲ ਤੋਂ, ਵੀ ਸੰਗਤਾਂ ਦਾ ਬੜਾ ਉਪਰਾਲਾ ਹੋਇਆ ਹੈ। ਸੰਗਤਾਂ ਨੇ ਥਾਂ ਬਖਸ਼ਿਸ਼ ਕੀਤੀ ਹੈ, ਨਾਲ ਹੁਣ ਕੋਠੀ ਤਿਆਰ ਹੋਵੇਗੀ ਰਹਿਣ ਬਹਿਣ ਵਾਸਤੇ। ਸੋ ਸੰਗਤਾਂ ਦੇ ਸੰਯੋਗ ਨਾਲ ਸਾਰੇ ਕੰਮ ਚੱਲਣੇ ਹਨ। ਸੋ ਕੋਠੀ ਤਿਆਰ ਹੋਣੀ ਹੈ। ਦਾਸ ਸੰਗਤ ਦਾ ਧੰਨਵਾਦ ਕਰਦਾ ਹੈ। ਸੰਗਤ ਨੂੰ ਵੀ ਮਹਾਰਾਜ ਤਰੱਕੀਆਂ ਬਖਸ਼ਿਸ਼ ਕਰੇ, ਇਸ ਨਗਰ ਨੂੰ ਚੜ੍ਹਦੀ ਕਲਾ 'ਚ ਰੱਖੇ, ਬੱਚਿਆਂ ਦੇ ਸੀਸ ਤੇ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਸੋ ਸਾਧ ਸੰਗਤ ਨੂੰ ਆਪਦੇ ਦਰੋਂ ਘਰੋਂ ਗੁਰਸਿੱਖੀ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੀਰਾ ਸ਼ਾਹ ਨੂਰ ਦੇ ਸਰਪੰਚ ਭਾਈ ਮਹਿਰ ਸਿੰਘ ਜੀ ਦੇ ਵਿਚਾਰ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦੀ ਮਿਹਰਬਾਨੀ ਨਾਲ ਬਣਨ ਲੱਗੀ ਕੋਠੀ ਬਾਬਾ ਜੀ ਦੀ, ਸਾਰੇ ਸਹਿਮਤੀ ਨਾਲ ਤਾਂ ਦਿੱਤੀ।